ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ Harman Zira। ਦੋਸਤੋ, ਜਦੋਂ ਸਾਡਾ ਬੀਪੀ ਅਚਾਨਕ ਘਟ ਜਾਂਦਾ ਤਾਂ ਇਹ ਹੁੰਦਾ ਕੀ ਆ, ਕਿਹੜੇ ਕਾਰਨ ਹੁੰਦੇ ਜਿਨ੍ਹਾਂ ਕਰਕੇ ਸਾਡਾ ਬੀਪੀ ਅਚਾਨਕ ਘਟ ਜਾਂਦਾ, ਤੇ ਜਦੋਂ ਐਵੇਂ ਹੋਵੇ ਤਾਂ ਸਾਨੂੰ ਕੀ ਕਰਨਾ ਚਾਹੀਦਾ, ਉਹ ਕਿਹੜੇ ਤਰੀਕੇ ਜਿਹਦੇ ਨਾਲ ਅਸੀਂ ਇਹਨੂੰ ਨਾਰਮਲ ਲਿਆ ਸਕਦੇ ਹਾਂ। ਸੋ ਆ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਅੱਗੇ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਚਲੋ ਦੋਸਤੋ, ਆਓ ਅਸੀਂ ਸ਼ੁਰੂ ਕਰਦੇ ਹਾਂ ਵੀ ਕਾਰਨ ਕਿਹੜੇ ਆ ਜਿਨ੍ਹਾਂ ਕਰਕੇ ਸਾਡਾ ਬੀਪੀ ਅਚਾਨਕ ਇੰਨਾ ਡਾਊਨ ਚਲਾ ਜਾਂਦਾ ਤੇ ਲੱਛਣ ਕੀ ਆਉਂਦੇ ਇਹਦੇ 'ਚ। ਦੋਸਤੋ, ਕਈ ਵਾਰੀ ਅਸੀਂ ਡਾਕਟਰ ਕੋਲ ਜਾਂਦੇ ਹਾਂ, ਅਸੀਂ ਵੈਸੇ ਹੀ ਆਪਦਾ ਬੀਪੀ ਚੈੱਕ ਕਰਾ ਲੈਂਦੇ ਹਾਂ, ਤਾਂ ਜਦੋਂ ਦੇਖੀਦਾ ਤੇ ਉਹ ਬੀਪੀ ਘੱਟ ਹੁੰਦਾ। ਦੋਸਤੋ, ਬੀਪੀ ਘੱਟ ਹੋਣ ਦਾ ਕਾਰਨ ਸਾਡੇ ਸਰੀਰ 'ਚ ਕੋਈ ਗੰਭੀਰ ਸਮੱਸਿਆ ਵੀ ਹੋ ਸਕਦੀ ਆ, ਸਾਡੇ ਸਰੀਰ 'ਚ ਕਿਸੇ ਬਿਮਾਰੀ ਦੇ ਚੱਲਦੇ ਹੋਏ ਵੀ ਬੀਪੀ ਘੱਟ ਹੋ ਸਕਦਾ। ਚਲੋ ਆਓ ਅਸੀਂ ਥੋੜ੍ਹਾ ਜਿਹਾ ਇਹਦੇ ਲੱਛਣਾਂ ਤੇ ਝਾਤ ਮਾਰਦੇ ਹਾਂ। ਦੋਸਤੋ, ਬੀਪੀ ਜਦੋਂ ਘੱਟ ਹੁੰਦਾ ਤਾਂ ਬੜੀ ਰੇਂਜ 'ਚ ਲੱਛਣ ਪਾਏ ਜਾਂਦੇ ਆ। ਤੁਹਾਨੂੰ ਘੱਟ ਤੋਂ ਘੱਟ ਸਿੰਪਟਮ ਵੀ ਆਉਂਦੇ, ਜਿਵੇਂ ਤੁਹਾਨੂੰ ਲੱਗਦਾ ਤੁਹਾਡਾ ਸਿਰ ਹਲਕਾ ਹੋ ਰਿਹਾ, ਤੁਹਾਨੂੰ ਬੜੀ ਥਕਾਵਟ ਮਹਿਸੂਸ ਹੁੰਦੀ ਆ, ਜਾਂ ਤੁਹਾਨੂੰ ਲੱਛਣ ਆਉਣਗੇ ਵੀ ਤੁਹਾਨੂੰ ਲੱਗੇਗਾ ਤੁਹਾਡੀ ਜਿਹੜੀ ਦਿਲ ਦੀ ਧੜਕਣ ਆ ਉਹ ਵੱਧ ਰਹੀ ਆ, ਜਾਂ ਕਈ ਵਾਰੀ ਲੱਗੂ ਘੱਟ ਰਹੀ ਆ, ਜਾਂ ਇਰੈਗੂਲਰ ਲੱਗਦੀ, ਇਰੈਗੂਲਰ ਮਤਲਬ ਕਦੇ ਵੱਧ ਰਹੀ ਆ ਕਦੇ ਘੱਟ ਰਹੀ ਆ। ਦੋਸਤੋ, ਤੁਹਾਨੂੰ ਸਾਹ ਲੈਣ 'ਚ ਵੀ ਦਿੱਕਤ ਆ ਸਕਦੀ ਜਦੋਂ ਤੁਹਾਡਾ ਬੀਪੀ ਘੱਟ ਹੋ ਜਾਂਦਾ। ਸੋ ਇਹ ਤਾਂ ਹਜੇ ਅਸੀਂ ਥੋੜ੍ਹੇ ਲੱਛਣਾਂ ਦੀ ਗੱਲ ਕੀਤੀ ਆ, ਆਓ ਇਹਦੇ ਬਾਰੇ ਵਿਸਥਾਰ ਨਾਲ ਅੱਗੇ ਅਸੀਂ ਜਾਣਦੇ ਹਾਂ ਵੀ ਇਹਦੇ ਲੱਛਣ ਕੀ ਹੁੰਦੇ ਤੇ ਇਹਦੇ ਕਾਰਨ ਕੀ ਹੁੰਦੇ ਆ। ਦੋਸਤੋ, ਪਹਿਲਾਂ ਤਾਂ ਅਸੀਂ ਗੱਲ ਕਰਦੇ ਹਾਂ ਵੀ ਇਹ ਲੱਛਣ ਆਉਂਦੇ ਕਿਉਂ ਆ। ਦੋਸਤੋ, ਇਹ ਲੱਛਣ ਗੰਭੀਰ ਵੀ ਹੋ ਸਕਦੇ ਆ। ਸੋ ਆਓ ਅਸੀਂ ਗੱਲ ਕਰਦੇ ਹਾਂ ਲੱਛਣ ਆਉਂਦੇ ਕਿਉਂ ਆ। ਦੋਸਤੋ, ਜਦੋਂ ਸਾਡਾ ਬੀਪੀ ਘਟਦਾ ਏ ਤੇ ਸਾਡੇ ਨਾੜਾਂ 'ਚ ਜਿਹੜਾ ਖੂਨ ਦਾ ਵਹਾਅ ਹੁੰਦਾ ਉਹ ਵੀ ਘਟ ਜਾਂਦਾ। ਇਹ ਵਹਾਅ ਦੇ ਘਟਣ ਨਾਲ ਕੀ ਹੁੰਦਾ, ਜਿਹੜੇ ਸਾਡੇ ਸਰੀਰ ਨੂੰ, ਪੂਰੇ ਸਰੀਰ ਨੂੰ ਜਾਂ ਕਹਿ ਲਓ ਸਾਡੇ ਸਰੀਰ ਦੇ ਅੰਗਾਂ ਨੂੰ ਪੂਰੀ ਤਰ੍ਹਾਂ ਆਕਸੀਜਨ ਦੀ ਮਾਤਰਾ ਨਹੀਂ ਪਹੁੰਚਦੀ, ਕਿਉਂਕਿ ਸਾਡਾ ਖੂਨ ਹੀ ਆਕਸੀਜਨ ਸਪਲਾਈ ਕਰਦਾ। ਜਾਂ ਆਕਸੀਜਨ ਦੀ ਮਾਤਰਾ ਨਹੀਂ ਪਹੁੰਚਦੀ ਜਾਂ ਸਾਡੇ ਜਿਹੜੇ ਪੌਸ਼ਟਿਕ ਤੱਤ ਖੂਨ ਨੇ ਪਹੁੰਚਾਉਣੇ ਆ ਸਰੀਰ ਨੂੰ ਉਹ ਨਹੀਂ ਪਹੁੰਚਦੇ। ਇਹਨਾਂ ਮਤਲਬ ਆਕਸੀਜਨ ਦੀ ਤੇ ਪੌਸ਼ਟਿਕ ਤੱਤਾਂ ਦੀ ਘਾਟ ਹੋਣ ਕਰਕੇ ਸਾਡੇ ਸਰੀਰ 'ਚ ਕਮਜ਼ੋਰੀ ਆ ਜਾਂਦੀ ਆ, ਇਹ ਸਿੰਪਟਮ ਲੱਛਣ ਦਿਸਣੇ ਸ਼ੁਰੂ ਹੋ ਜਾਂਦੇ ਆ। ਦੋਸਤੋ, ਬੀਪੀ ਨਾਪਣ ਲਈ ਬੜਾ ਆਸਾਨ ਤਰੀਕਾ, ਇਹਨੂੰ ਅਸੀਂ ਬੀਪੀ ਨਾਪਣ ਵਾਲੀ ਮਸ਼ੀਨ ਜਿਹਨੂੰ ਬੀਪੀ ਆਪਰੇਟਸ ਕਹਿੰਦੇ ਉਹਦੇ ਨਾਲ ਨਾਪ ਸਕਦੇ ਹਾਂ। ਜਿਹੜੀ ਬੀਪੀ ਦੀ ਨਾਰਮਲ ਰੇਂਜ ਹੁੰਦੀ ਆ ਉਹ ਇੱਕ ਸੌ ਵੀਹ ਤੋਂ ਅੱਸੀ ਹੁੰਦੀ ਆ, ਮਤਲਬ ਇਹ ਉੱਪਰਲਾ ਇੱਕ ਸੌ ਵੀਹ ਜਿਹਨੂੰ ਡਾਕਟਰੀ ਭਾਸ਼ਾ ਸਿਸਟੋਲਿਕ ਬਲੱਡ ਪ੍ਰੈਸ਼ਰ ਕਹਿੰਦੇ ਆ ਤੇ ਥੱਲੜਾ ਅੱਸੀ ਜਿਹਨੂੰ ਅਸੀਂ ਡਾਕਟਰੀ ਭਾਸ਼ਾ ਡਾਇਸਟੋਲਿਕ ਬਲੱਡ ਪ੍ਰੈਸ਼ਰ ਕਹਿੰਦੇ। ਦੋਸਤੋ, ਸਾਇੰਸ ਮੰਨਦੀ ਆ ਵੀ ਜਦੋਂ ਬਲੱਡ ਪ੍ਰੈਸ਼ਰ ਉੱਪਰ ਵਾਲਾ ਇੱਕ ਸੌ ਵੀਹ ਦੀ ਜਗ੍ਹਾ ਨੱਬੇ ਤੋਂ ਹੇਠਾਂ ਚਲਾ ਜਾਂਦਾ ਜਾਂ ਥੱਲੜ ਥੱਲੜੇ ਵਾਲਾ ਜਿਹੜਾ ਅੱਸੀ ਹੁੰਦਾ ਠੀਕ ਉਹ ਸੱਠ ਤੋਂ ਥੱਲੇ ਚਲਾ ਜਾਵੇ ਤਾਂ ਉਦੋਂ ਇਸ ਨੂੰ low blood pressure ਦੀ ਸ਼੍ਰੇਣੀ 'ਚ ਲਿਆਂਦਾ ਜਾਂਦਾ, ਮਤਲਬ ਉਦੋਂ ਤੁਹਾਡਾ ਬੀਪੀ ਘਟਣਾ ਸ਼ੁਰੂ ਹੋ ਜਾਂਦਾ ਤੇ ਤੁਹਾਡੇ ਲੱਛਣ ਆਉਣੇ ਸ਼ੁਰੂ ਹੋ ਜਾਂਦੇ ਆ। ਤੇ ਦੋਸਤੋ, ਇਹ ਜਿੰਨੀ ਜਲਦੀ ਬੀਪੀ ਤੁਹਾਡਾ ਥੱਲੇ ਜਾਵੇਗਾ ਜਾਂ ਜਿੰਨੀ ਤੇਜ਼ੀ ਨਾਲ ਥੱਲੇ ਜਾਵੇਗਾ ਓਨੇ ਹੀ ਲੱਛਣ ਗੰਭੀਰ ਹੋਣਗੇ। ਵੀ ਕਹਿ ਲਓ ਜੇ ਪਹਿਲਾਂ ਤੁਹਾਡਾ ਬੀਪੀ ਡੇਢ ਸੌ ਸੀਗਾ ਉੱਪਰ ਵਾਲਾ ਸਿਸਟੋਲਿਕ, ਉਹ ਇੱਕੋ ਦਮ ਡੇਢ ਸੌ ਤੋਂ ਘੱਟ ਕੇ ਸੱਤਰ ਆ ਗਿਆ, ਤਾਂ ਓਨੇ ਹੀ ਲੱਛਣ ਗੰਭੀਰ ਹੋਣਗੇ ਜਿੰਨਾ ਇਹ ਘਟੂਗਾ ਤੇ ਜਿੰਨੀ ਜਲਦੀ ਘਟੂਗਾ। ਸੋ ਇਹ ਸੀਗਾ ਵੀ ਅਸੀਂ ਬੀਪੀ ਨੂੰ ਨਾਪ ਕਿਵੇਂ ਸਕਦੇ ਹਾਂ ਤੇ ਇਹਦੀ ਨਾਰਮਲ ਰੇਂਜ ਕਿੰਨੀ ਆ ਤੇ ਇਹ low blood pressure ਅਸੀਂ ਕਿਹਨੂੰ ਕਹਿੰਦੇ ਆ। ਦੋਸਤੋ, ਬੀਪੀ ਘਟਣ ਦੇ ਨਾਲ ਜਿਹੜੇ ਆਮ ਤੌਰ ਤੇ ਲੱਛਣ ਆਉਂਦੇ, ਸਾਨੂੰ ਲੱਗਦਾ ਵੀ ਸਾਡਾ ਸਿਰ ਬੜਾ ਹਲਕਾ ਜਿਹਾ ਮਹਿਸੂਸ ਹੋ ਰਿਹਾ ਤੇ ਨਾਲ ਹੀ ਸਾਨੂੰ ਘਬਰਾਹਟ ਮਹਿਸੂਸ ਹੁੰਦੀ ਤੇ ਉਲਟੀ ਆਉਣ ਦਾ ਵੀ ਮਨ ਹੁੰਦਾ ਤੇ ਐਵੇਂ ਲੱਗਦਾ ਜਿਵੇਂ ਚੱਕਰ ਆ ਰਹੇ ਹੁੰਦੇ ਆ। ਤੇ ਦੋਸਤੋ, ਇਹਦੇ ਨਾਲ ਸਾਡੀ ਕਨਸੈਂਟਰੇਸ਼ਨ ਵੀ ਘੱਟ ਹੁੰਦੀ ਆ, ਸਾਡਾ ਕੰਮ ਕਰਨ ਨੂੰ ਜੀ ਨਹੀਂ ਕਰਦਾ, ਦਿਲ ਕਰਦਾ ਵੀ ਪਏ ਰਹੀਏ। ਦੋਸਤੋ, ਸਾਇੰਸ ਮੰਨਦੀ ਆ ਵੀ ਬੀਪੀ ਜਦੋਂ ਇੱਕੋ ਦਮ ਤੇਜ਼ੀ ਨਾਲ ਥੱਲੇ ਹੁੰਦਾ ਤਾਂ ਬਲਰਿੰਗ ਦੀ ਪ੍ਰੋਬਲਮ ਵੀ ਆ ਸਕਦੀ। ਬਲਰਿੰਗ ਦਾ ਮਤਲਬ ਤੁਹਾਨੂੰ ਧੁੰਦਲਾ ਦਿਸਣਾ ਸ਼ੁਰੂ ਹੋ ਜਾਂਦਾ, ਤੁਹਾਡੀ ਮਤਲਬ ਅੱਖਾਂ ਦੀ ਨਿਗਾਹ ਵੀ ਕਮਜ਼ੋਰ ਪੈ ਜਾਂਦੀ ਕੁਝ ਸਮੇਂ ਲਈ। ਦੋਸਤੋ, ਬੀਪੀ ਘਟਣ ਨਾਲ ਕੁਝ ਕੁ ਸਿੰਪਟਮ, ਕੁਝ ਕੁ ਲੱਛਣ ਅਜਿਹੇ ਵੀ ਆਉਂਦੇ ਜਿਨ੍ਹਾਂ ਤੇ ਬੜੀ ਧਿਆਨ ਦੇਣ ਦੀ ਲੋੜ ਆ। ਦੋਸਤੋ, ਜਦੋਂ ਬੀਪੀ ਘਟਦਾ ਏ, ਕਈ ਵਾਰ ਸਾਨੂੰ ਮਤਲਬ ਛਾਤੀ 'ਚ ਵੀ ਦਰਦ ਹੋਣੀ ਸ਼ੁਰੂ ਹੋ ਜਾਂਦੀ ਆ। ਇਹਦਾ ਕਾਰਨ ਇਹ ਹੁੰਦਾ ਵੀ ਸਾਡਾ ਬੀਪੀ ਕਿਸੇ ਦਿਲ ਦੀ ਬਿਮਾਰੀ ਕਰਕੇ ਜਾਂ ਦਿਲ ਦੇ ਦੌਰੇ ਕਰਕੇ ਸ਼ਾਇਦ ਨਾ ਘਟਿਆ ਹੋਵੇ, ਜਿਹਦੇ ਕਰਕੇ ਸਾਨੂੰ ਸਾਹ ਛਾਤੀ 'ਚ ਦਰਦ ਹੋਣੀ ਸ਼ੁਰੂ ਹੋ ਜਾਂਦੀ ਤੇ ਉਹਦੇ ਨਾਲ ਨਾਲ ਬਾਕੀ ਸਿੰਪਟਮ ਵੀ ਜਿਹੜੇ ਲੱਛਣ ਜਦੋਂ ਬੀਪੀ ਘਟਦਾ ਉਹ ਵੀ ਉਹਦੇ ਨਾਲ ਆ ਜਾਂਦੇ ਆ। ਦੋਸਤੋ, ਕਈ ਵਾਰ ਸਾਨੂੰ ਸਾਹ ਲੈਣ 'ਚ ਵੀ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਆ। ਇਹਦਾ ਕਾਰਨ ਹੁੰਦਾ ਵੀ ਸਾਡਾ ਜਿਹੜਾ ਬੀਪੀ ਘੱਟ ਹੋਇਆ ਉਹ ਸਾਡੇ ਰੈਸਪੀਰੇਟਰੀ ਸਿਸਟਮ 'ਚ ਕਿਤੇ ਗੜਬੜੀ ਹੋ ਗਈ ਆ, ਪ੍ਰੋਬਲਮ ਹੋ ਗਈ ਆ, ਉਹਦੇ ਚੱਲਦਿਆਂ ਜਦੋਂ ਬੀਪੀ ਘਟਦਾ ਤਾਂ ਸਾਨੂੰ ਸਾਹ ਲੈਣ 'ਚ ਵੀ ਦਿੱਕਤ ਆਉਂਦੀ, ਸਾਡਾ ਸਾਹ ਬੜੀ ਤੇਜ਼ੀ ਨਾਲ ਅਸੀਂ ਸਾਹ ਲੈਣ ਲੱਗ ਜਾਂਦੇ ਆ ਤੇ ਨਾਲ ਦੀ ਨਾਲ ਸਾਨੂੰ ਦੂਜੇ ਸਿੰਪਟਮ ਵੀ ਬੀਪੀ ਘਟਣ ਦੇ ਆਉਣ ਲੱਗ ਜਾਂਦੇ। ਦੋਸਤੋ, ਇਹਦੇ ਨਾਲ ਅਚਾਨਕ ਬੁਖਾਰ ਵੀ ਹੋ ਸਕਦਾ ਤੇ ਸਾਡੇ ਪੂਰੇ ਸਰੀਰ ਤੇ ਧੱਫੜ ਵੀ ਹੋ ਸਕਦੇ ਆ। ਇਹ ਜਿਹੜੇ ਮੈਂ ਜਿਹੜੇ ਹੁਣ ਕਾਰਨ ਦੱਸ ਰਿਹਾ, ਇਹ ਤਾਂ ਹੁੰਦੇ ਜਦੋਂ ਬੀਪੀ ਘੱਟ ਕਿਸੇ ਅੰਦਰਲੀ ਬਿਮਾਰੀ ਦੇ ਕਾਰਨ ਹੁੰਦਾ, ਜਾਂ ਉਹ ਦਿਲ ਦੇ ਕਿਸੇ ਰੋਗ ਕਰਕੇ ਹੁੰਦਾ, ਜਾਂ ਉਹ ਸਾਹ ਦੇ ਕਿਸੇ ਰੋਗ ਕਰਕੇ ਹੁੰਦਾ, ਜਾਂ ਕਹਿ ਲਓ ਕੋਈ ਸ਼ੌਕ ਹੋ ਜਾਂਦਾ ਐਨਾਫਾਈਲੈਕਟਿਕ, ਜਾਂ ਕਿਸੇ ਅਲਰਜੀ ਕਰਕੇ ਹੁੰਦਾ। ਸੋ ਇਹ ਕਾਰਨਾਂ ਤੇ ਧਿਆਨ ਦੇਣ ਦੀ ਬੜੀ ਲੋੜ ਆ। ਦੋਸਤੋ, ਜੇ ਸਾਨੂੰ ਇਹ ਲੱਛਣ ਆ ਰਹੇ ਆ ਤਾਂ ਸਾਨੂੰ ਜਲਦ ਤੋਂ ਜਲਦ ਹਸਪਤਾਲ ਜਾਣਾ ਚਾਹੀਦਾ ਏ, ਕਿਉਂਕਿ ਜਦੋਂ ਇਹ ਲੱਛਣਾਂ ਦੇ ਚੱਲਦੇ ਅੱਗੇ ਜਾ ਕੇ ਜੇ ਸ਼ੌਕ 'ਚ ਚਲਾ ਜਾਵੇ ਮਰੀਜ਼ ਤਾਂ ਸਾਡੇ ਸਰੀਰ ਦੇ ਅੰਗ ਡੈਮੇਜ ਹੋਣ ਦਾ ਵੀ ਖਤਰਾ ਹੁੰਦਾ। ਸੋ ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਮਤਲਬ ਆਪਦੀ ਡਾਕਟਰ ਦੀ ਸਲਾਹ ਲੈ ਲੈਣੀ ਬਹੁਤ ਜ਼ਰੂਰੀ ਹੁੰਦੀ ਆ। ਦੋਸਤੋ, ਆਓ ਹੁਣ ਅਸੀਂ ਇਹਦੇ ਇਲਾਜ ਦੀ ਗੱਲ ਕਰਦੇ ਹਾਂ ਵੀ ਇਹਨਾਂ ਜਦੋਂ ਇਹ ਲੱਛਣ ਆਉਣ ਤਾਂ ਸਾਨੂੰ ਉਦੋਂ ਕੀ ਕਰਨਾ ਚਾਹੀਦਾ, ਕਿਹੜੇ ਤਰੀਕੇ ਆ ਜਿਨ੍ਹਾਂ ਨਾਲ ਅਸੀਂ ਠੀਕ ਹੋ ਸਕਦੇ ਹਾਂ। ਦੋਸਤੋ, ਪਹਿਲਾਂ ਤਾਂ ਜਿਹੜੀ ਮਤਲਬ ਜਿਹਦੇ ਕਾਰਨ ਬੀਪੀ ਸਾਡਾ ਘੱਟ ਹੋਇਆ ਉਹ ਕਾਰਨ ਠੀਕ ਕਰਨ ਦੀ ਲੋੜ ਆ, ਪਰ ਕਈ ਵਾਰੀ ਕਾਰਨ ਅੰਦਰ ਕੋਈ ਵੀ ਨਹੀਂ ਹੁੰਦਾ, ਫਿਰ ਵੀ ਸਾਡਾ ਬੀਪੀ ਘੱਟ ਜਾਂਦਾ ਕਿਸੇ ਡਰ ਦੀ ਵਜ੍ਹਾ ਕਰਕੇ, ਜਾਂ ਅਸੀਂ ਕੋਈ ਖੂਨ ਵੇਖ ਲਿਆ, ਜਾਂ ਅਸੀਂ ਕੋਈ ਐਕਸੀਡੈਂਟ ਹੁੰਦਾ ਵੇਖ ਲਿਆ, ਜਾਂ ਕਹਿ ਲਓ ਕੋਈ ਸਾਡੇ ਜ਼ਿਆਦਾ ਗੰਭੀਰ ਟੈਨਸ਼ਨ ਦਿਮਾਗ 'ਚ ਚੱਲ ਰਹੀ ਆ, ਉਹਦੇ ਕਰਕੇ ਸਾਡਾ ਜਦੋਂ ਬੀਪੀ ਅਚਾਨਕ ਘੱਟ ਜਾਂਦਾ, ਜਿਹਨੂੰ ਅਸੀਂ ਡਾਕਟਰੀ ਭਾਸ਼ਾ 'ਚ ਵੇਜ਼ੋਵੇਗਲ ਅਟੈਕ ਵੀ ਕਹਿੰਦੇ ਆ। ਜਦੋਂ ਇਹਦੇ ਕਰਕੇ ਬੀਪੀ ਘਟਦਾ ਤਾਂ ਬੰਦਾ ਇੱਕੋ ਦਮ ਅੱਖਾਂ ਅੱਗੇ ਹਨੇਰਾ ਆ ਜਾਂਦਾ ਤੇ ਬੇਹੋਸ਼ ਹੋ ਕੇ ਡਿੱਗ ਪੈਂਦਾ। ਤਾਂ ਉਦੋਂ ਅਸੀਂ ਸਾਨੂੰ ਕੀ ਕਰਨਾ ਚਾਹੀਦਾ?
ਦੋਸਤੋ, ਸਭ ਤੋਂ ਪਹਿਲਾਂ ਤਾਂ ਜੇ ਤੁਹਾਨੂੰ ਇਦਾਂ ਹੋ ਰਿਹਾ, ਤੁਹਾਡੀਆਂ ਅੱਖਾਂ ਅੱਗੇ ਹਨੇਰਾ ਆ ਰਿਹਾ ਕਿਸੇ ਡਰ ਕਰਕੇ, ਤਾਂ ਜੇ ਤੁਸੀਂ ਖੜੇ ਹੋ ਤਾਂ ਉੱਥੇ ਹੀ ਤੁਰੰਤ ਬੈਠ ਜਾਓ, ਜੇ ਤੁਸੀਂ ਬੈਠੇ ਹੋ ਤਾਂ ਲੇਟ ਜਾਓ। ਦੋਸਤੋ, ਸਾਇੰਸ ਮੰਨਦੀ ਆ ਵੀ ਜਦੋਂ ਇਦਾਂ ਦਾ ਕੁਝ ਹੋਵੇ, ਸਾਨੂੰ ਲੇਟ ਕੇ ਜਿਹੜੇ ਸਾਡੇ ਪੈਰ ਆ, ਜਿਹਨੂੰ ਅਸੀਂ ਲੋਅਰ ਲਿੰਬਸ ਕਹਿੰਦੇ, ਉਹਨਾਂ ਨੂੰ ਉੱਪਰ ਚੱਕ ਕੇ ਸਾਡੇ ਦਿਲ ਦੇ ਲੈਵਲ ਤੋਂ ਵੀ ਉੱਪਰ ਕਰ ਲੈਣੇ ਚਾਹੀਦੇ ਆ। ਦੋਸਤੋ, ਇਹਦੇ ਨਾਲ ਕੀ ਹੁੰਦਾ, ਸਾਡਾ ਜਿਹੜਾ ਖੂਨ ਦਾ ਵਹਾਅ ਏ ਉਹ ਪੂਰਾ ਸਰੀਰ ਤੋਂ ਹੋ ਕੇ ਦਿਲ ਦੀ ਤਰਫ ਵਧਣਾ ਸ਼ੁਰੂ ਹੋ ਜਾਂਦਾ। ਜਦੋਂ ਸਾਡੇ ਖੂਨ ਦਾ ਵਹਾਅ ਦਿਲ ਨੂੰ ਜਾਂਦਾ ਤਾਂ ਜਿਹੜੇ ਆ ਸਿੰਪਟਮ ਲੱਛਣ ਆ ਰਹੇ ਆ ਜਾਂ ਸਾਨੂੰ ਬੇਹੋਸ਼ੀ ਦੀ ਜਿਹੜੀ ਦਿੱਕਤ ਆ ਰਹੀ ਆ, ਇਹ ਸਾਰੀਆਂ ਪਰੇਸ਼ਾਨੀਆਂ ਘੱਟ ਹੋ ਜਾਣਗੀਆਂ। ਦੋਸਤੋ, ਜੇ ਤੁਹਾਡਾ ਬੀਪੀ ਪਾਣੀ ਦੀ ਘਾਟ ਕਰਕੇ ਹੋਇਆ ਏ, ਤੁਹਾਨੂੰ ਜ਼ਿਆਦਾ ਡਾਇਰੀਆ ਰਹਿ ਰਿਹਾ ਏ, ਤੁਹਾਨੂੰ ਲੂਜ਼ ਮੋਸ਼ਨ ਕਰਕੇ ਹੋਇਆ, ਤੁਹਾਡੇ ਸਰੀਰ ਚੋਂ ਪਾਣੀ ਸਾਰਾ ਬਾਹਰ ਆ ਰਿਹਾ, ਜਾਂ ਕਹਿ ਲਓ ਤੁਸੀਂ ਧੁੱਪ 'ਚ ਜ਼ਿਆਦਾ ਦੇਰ ਤੱਕ ਰਹੇ ਆ ਤਾਂ ਹੋਇਆ, ਤਾਂ ਤੁਹਾਨੂੰ ਵੱਧ ਤੋਂ ਵੱਧ ਆਪਦੇ ਸਰੀਰ 'ਚ ਜਿਹੜੇ ਤਰਲ ਪਦਾਰਥ ਉਹ ਪੂਰੇ ਕਰਨੇ ਚਾਹੀਦੇ ਆ, ਕਿਉਂਕਿ ਪਾਣੀ ਦੀ ਘਾਟ ਨਾਲ ਬਲੱਡ ਦਾ ਵੋਲਿਊਮ ਘਟ ਜਾਂਦਾ ਤੇ ਬੀਪੀ ਹੇਠਾਂ ਨੂੰ ਚਲਾ ਜਾਂਦਾ। ਤਾਂ ਤੁਹਾਨੂੰ ਓ ਆਰ ਐਸ ਲੈਣਾ ਚਾਹੀਦਾ ਹੈ, ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ, ਜਾਂ ਤੁਸੀਂ ਸਕੰਜਵੀ ਬਣਾ ਕੇ ਉਹ 'ਚ ਨਿੰਬੂ ਤੇ ਨਮਕ ਮਿਲਾ ਕੇ ਵੀ ਲੈ ਸਕਦੇ ਆ। ਇਹਦੇ ਨਾਲ ਤੁਹਾਡੇ ਖੂਨ ਦਾ ਜਿਹੜਾ ਵੋਲਿਊਮ ਆ ਉਹ ਉੱਪਰ ਨੂੰ ਆਊਗਾ ਤੇ ਜੋ ਤੁਹਾਡਾ ਜਿਹੜਾ ਬੀਪੀ ਘੱਟ ਹੋਇਆ ਉਹ ਠੀਕ ਹੋਊਗਾ। ਦੋਸਤੋ, ਜੇ ਤਰਲ ਪਦਾਰਥ ਲੈਣ ਨਾਲ ਵੀ ਨਹੀਂ ਠੀਕ ਹੋ ਰਿਹਾ ਤਾਂ ਤੁਹਾਨੂੰ ਆਪਦੇ ਡਾਕਟਰ ਦੀ ਸਲਾਹ ਲੈ ਲੈਣੀ ਚਾਹੀਦੀ ਆ। ਦੋਸਤੋ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣਾ ਹੁਣ ਤੁਹਾਡਾ ਕੰਮ ਆ, ਇਹਨੂੰ ਸ਼ੇਅਰ ਕਰਕੇ। ਦੋਸਤੋ, ਇਹ ਵੀਡੀਓ ਦਾ ਬੜਾ ਵਧੀਆ ਮਾਧਿਅਮ ਹੁੰਦਾ, ਇਹਦੇ ਨਾਲ ਅਸੀਂ ਕੋਈ ਵੀ ਮਹੱਤਵਪੂਰਨ ਜਾਣਕਾਰੀ ਜੇ ਦੇਣੀ ਆ ਉਹ ਬੜੀ ਜਲਦੀ ਲੋਕਾਂ ਤੱਕ ਪਹੁੰਚਾ ਸਕਦੇ ਆ, ਬੜੇ ਘੱਟ ਸਮੇਂ 'ਚ ਲੋਕਾਂ ਤੱਕ ਪਹੁੰਚਾ ਸਕਦੇ ਆ ਤੇ ਵੱਧ ਤੋਂ ਵੱਧ ਲੋਕਾਂ ਤੱਕ ਇਹ ਪਹੁੰਚ ਸਕਦੀ, ਪਰ ਤਾਂ ਹੀ ਜੇ ਤੁਸੀਂ ਇਹਨੂੰ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋਗੇ। ਤੇ ਦੋਸਤੋ, ਆਪਣੇ ਪੇਜ ਨੂੰ ਵੀ ਫੋਲੋ ਕਰ ਲਓ ਤਾਂ ਜੋ ਅਗਲੀਆਂ ਵੀਡੀਓਆਂ ਵੀ ਜਿਹੜੀਆਂ ਮੈਂ ਬਣਾਉਣਾ ਏ ਕਿਸੇ ਬਿਮਾਰੀ ਤੇ ਜਾਂ ਕੋਈ ਸਿਹਤ ਰਿਗਾਰਡਿੰਗ ਜੋ ਤੁਹਾਨੂੰ ਸਲਾਹ ਦੇਣੀ ਆ, ਉਹ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਣ। ਸੋ ਮੈਨੂੰ ਇਜਾਜ਼ਤ ਦਿਓ, ਧੰਨਵਾਦ।